ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਸਿੰਘ। ਮੈਂ CM Di Yogshala ਦੇ ਪ੍ਰੋਜੈਕਟ ਦੇ ਵਿੱਚ ਪਿਛਲੇ ਦਸ ਮਹੀਨਿਆਂ ਤੋਂ ਸੇਵਾ ਨਿਭਾ ਰਿਹਾ ਹਾਂ। ਤਿੰਨ ਕਲਾਸਾਂ ਸਵੇਰੇ ਤੇ ਤਿੰਨ ਕਲਾਸਾਂ ਸ਼ਾਮ ਨੂੰ ਹੁੰਦੀਆਂ, ਜਿਨ੍ਹਾਂ ਦੇ ਵਿੱਚ ਹਰ ਇੱਕ ਉਮਰ ਵਰਗ ਦੇ ਲੇਡੀਜ਼ ਆਉਂਦੇ ਆ। ਉਹਨਾਂ ਦੀ ਅਲੱਗ-ਅਲੱਗ ਸਮੱਸਿਆਵਾਂ ਤੇ ਸਾਰਿਆਂ ਨੂੰ ਬਹੁਤ ਵਧੀਆ ਆਰਾਮ ਮਿਲ ਰਿਹਾ ਹੈ। ਤੇ ਇਸ ਕਲਾਸ ਦੇ ਵਿੱਚ ਕੁਝ ਲੇਡੀਜ਼ ਐਸੀਆਂ ਜਿਨ੍ਹਾਂ ਨੂੰ ਥਾਇਰਾਇਡ ਦੇ ਵਿੱਚ, ਮਾਈਗ੍ਰੇਨ ਦੇ ਵਿੱਚ, ਹੱਥਾਂ ਪੈਰਾਂ ਦਾ ਸੌਣਾ, ਸ਼ੂਗਰ ਜਾਂ ਹੋਰ ਅਨੇਕਾਂ ਇਦਾਂ ਦੀਆਂ ਬਿਮਾਰੀਆਂ ਜਿਨ੍ਹਾਂ ਤੋਂ ਕਈ ਸਾਲਾਂ ਤੋਂ ਜਾਂ ਮਹੀਨਿਆਂ ਤੋਂ ਦੁਖੀ ਸੀ ਉਹ, ਉਹਨਾਂ ਵਿੱਚ ਉਹਨਾਂ ਨੂੰ ਕਾਫੀ ਆਰਾਮ ਮਿਲਿਆ। ਇਸ ਪ੍ਰੋਜੈਕਟ ਦੇ ਵਿੱਚ ਆਉਣ ਨਾਲ ਸਾਡੀ ਆਪਣੀ ਸਿਹਤ ਦਾ ਵੀ ਬਹੁਤ ਵਧੀਆ ਸੁਧਾਰ ਹੈ, ਕਿਉਂਕਿ ਪਹਿਲਾਂ ਮੈਂ ਇੱਕ ਪ੍ਰਾਈਵੇਟ ਜੌਬ ਕਰਦਾ ਸੀ ਐਜ਼ ਏ ਸਪੋਰਟ ਟੀਚਰ, ਕਿ ਯੋਗ ਵਿੱਚ ਆਉਣ ਨਾਲ ਮੇਰੀ ਆਪਣੀ ਸਿਹਤ ਦਾ ਵੀ ਬਹੁਤ ਵਧੀਆ ਸੁਧਾਰ ਹੋ ਰਿਹਾ ਹੈ। ਤੇ ਮੋਰਿੰਡੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਮੈਂ ਛੇ ਕਲਾਸਾਂ ਰੈਗੂਲਰ ਲੈ ਰਿਹਾ ਜੀ। ਅਸੀਂ ਕੋਰਸ ਕਈ ਸਾਲਾਂ ਤੋਂ ਕਰਕੇ ਬੈਠੇ ਸੀ, ਮੈਨੂੰ ਸੱਤ ਸਾਲ ਹੋ ਗਏ ਯੋਗਾ ਡਿਪਲੋਮਾ ਕੀਤੇ ਨੂੰ, ਤੇ ਪਹਿਲੀ ਵਾਰ ਪੰਜਾਬ ਦੇ ਵਿੱਚ ਪੋਸਟ ਕੋਈ ਯੋਗ ਦੇ ਲਈ ਇਹ ਪਹਿਲੀ ਸਰਕਾਰ ਹੈ ਜਿਹੜੀ ਲੈ ਕੇ ਆਈ ਹੈ, ਤੇ ਇਸ ਲਈ ਅਸੀਂ ਭਗਵੰਤ ਮਾਨ ਸਾਹਿਬ ਨੂੰ ਬਹੁਤ-ਬਹੁਤ ਧੰਨਵਾਦ ਕਹਿੰਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਇਦਾਂ ਦੇ ਹੋਰ ਪ੍ਰੋਜੈਕਟ ਜੋ ਯੋਗ ਦੇ ਨਾਲ ਜੁੜੇ ਹੋਏ ਆ ਲੋਕਾਂ ਤੱਕ ਲੈ ਕੇ ਆਉਣ, ਜਿਸ ਨਾਲ ਕਿ ਲੋਕਾਂ ਦੇ ਸਿਹਤ ਹੈ ਜਿਹੜੀ ਵਧੀਆ ਹੋ ਸਕੇ। ਸਾਡੇ ਵਰਗੇ ਬੇਰੁਜ਼ਗਾਰ ਨੌਜਵਾਨਾਂ ਅਤੇ ਪੰਜਾਬ ਦੇ ਲੋਕਾਂ ਲਈ ਇੰਨਾ ਵਧੀਆ ਉਪਰਾਲਾ ਕੀਤਾ, ਜਿਸ ਲਈ ਅਸੀਂ ਉਹਨਾਂ ਦੇ ਦਿਲੋਂ ਧੰਨਵਾਦੀ ਹਾਂ।